ਟੰਬੇ ਆ ਗਏ ਆਪਣੇ ਗਲਤ, ਉਹ ਬੰਝ ਆ ਬਾਈ ਦਾ ਬਾਈ ਆ ਓਏ।
ਇਹ ਤਾਂ ਬੰਦਾ ਹੀ
ਉਹ ਥੱਲੇ। ਡੇਰਾ ਬਾਬਾ ਨਾਗਾ। ਆਹ ਟਰਾਲੀ ਦੇਖੋ। ਹਾਂਜੀ ਦੋਸਤੋ, ਆਪਾਂ ਚੱਲੇ ਆਂ ਪੈੜ ਲੈਣ ਚਾਲੀ, ਤੇ ਉਹ ਕਿਹੜਾ ਛਤੜਾ ਹੈ ਪਾਇਆ ਸੀ, ਉਹਦੀ ਕਰਦੇ ਆ ਟੀਪਾ ਟੱਲੀ, ਤੇ ਲੈ ਕੇ ਆਉਣੇ ਆਪਾਂ ਟੰਬਾ ਤੇ ਇੱਕ ਬੱਲੀ, ਤੇ ਕਣਕ ਨੇ ਨਹੀਂ ਕੱਢੀ ਹਜੇ ਬੱਲੀ, ਤੇ ਚੱਲਾਂਗੇ ਆਪਾਂ ਇਕੱਲੇ। ਤੇ ਤਾਏ ਤੋਂ ਉਹ ਤਾਇਆ ਇਹਦਾ ਬਾਈ ਆ ਓਏ, ਉਹ ਤੋਂ ਲੈ ਕੇ ਆਉਣੇ ਆਪਾਂ, ਚੱਲਦੇ ਆ ਆਪਣੀ ਗੱਡੀ ਤੇ। ਓਏ, ਤੇ ਆਪਾਂ ਚੱਲਦੇ ਆਂ ਤੇ ਪਾ ਦੀ ਗੱਡੀ ਜੀਟੀ ਰੋਡ ਤੇ, ਤਾਂ ਮਿਲਦੇ ਆਂ ਤੁਹਾਨੂੰ ਗਾਹਾਂ ਆ ਕੇ ਉੱਥੇ। ਟੂਟੀ ਲੀਕ ਹੋ ਗਈ, ਟੂਟੀਆਂ ਨਵੀਆਂ ਪਾਉਂਦਾ, ਉਹਦਾ ਪ੍ਰੈਸ਼ਰ ਸੀ ਬੜਾ। ਚਲੋ ਛੱਡੀਆਂ ਲਿਆ ਤਾਂ ਕੰਮ ਸਾਰਾ ਯਾਰ। ਚਲੋ ਇਹਨਾਂ ਦਾ ਕਿ ਮੀਂਹ ਪੈ ਕੇ ਹਟਿਆ ਹੁੰਦਾ ਨਾ। ਆਹ ਪਤਾ ਨੀ ਕੀ ਬੋਲੀ ਜਾਂਦਾ ਬਾਈ। ਸਾਬਣ। ਪੈੜਾਂ ਕਿਰਾਂ ਦੋ ਹੀ ਦੇ ਦੇ ਯਾਰ, ਕਿਉਂਕਿ ਮਿਸਤਰੀ ਆਪਦੀ ਹੈ ਘਰ ਦੇ। ਆਪਾਂ ਲੈਣ ਆਏ ਸੀ ਭਾਈ ਇੱਥੇ ਦੁਕਾਨ ਤੇ, ਉੱਤੇ ਬਾਈ ਨੇ ਦੱਸਿਆ ਸੀ ਤੇ ਤਾਰੀ ਕੋਲੇ ਇੱਥੇ ਡੇਰੇ ਕੋਲੇ ਦੁਕਾਨ ਹੈ ਵੀਰਾਂ ਦੀ ਢੂਲੇ ਵਾਲੀ। ਇੱਥੇ ਕੋਈ ਵੀ ਤੁਸੀਂ ਸਮਾਨ ਕਿੰਨਾ ਵੀ ਛੱਤਾਂ ਦੇ ਮਕਾਮਾਂ ਤੇ ਚਾਹੀਦਾ ਢੂਲੇ ਦਾ ਸਮਾਨ ਤੁਸੀਂ ਸਾਰਾ ਲੈ ਸਕਦੇ ਹੋਗੇ। ਤੇ ਆਪਾਂ ਹੁਣ ਆਪਦੀ ਖਾਤਰ ਲੈਣ ਆਏ ਸੀ ਫਿਲਹਾਲ, ਹਨਾ, ਫਿਲਹਾਲ ਤਿੰਨ ਟੰਬੇ ਚੱਕ ਲੈਂਦੇ ਆ ਤੇ ਦੋ ਪੈੜਾਂ। ਆਹ ਟਰਾਲੀ ਦੇਖੋ, ਆਪਣੇ ਕੋਲੇ ਇੱਕ ਰੇਹੜੀ ਇੱਕ ਇਹਨਾਂ ਨੇ ਬਣਾਈ ਹੈ, ਫਣੀ ਹੈ ਨਾ ਪੂਰੀ। ਇਹ ਰੇਹੜੀਆਂ ਵੀ ਦਿੰਦੇ ਆ ਅੱਜ ਕਿਰਾਏ ਤੇ ਓਏ। ਤੇ ਆਪਾਂ ਚੱਕਦੇ ਆ ਦੋ ਪੈੜਾਂ, ਤੇ ਕਿਉਂਕਿ ਆ ਪੈੜਾਂ ਤਾਂ ਗਿਣੇ ਆ ਵੀ ਇਹਦੇ ਉੱਤੇ ਪੈਰ ਹੁੰਦੇ ਆ, ਹਨਾ। ਡੇਰਾ ਬਾਬਾ ਨਾਗਾ ਜੀ, ਪਿੰਡ ਝੋੜ ਰੋਹੀ, ਧੰਨਾ ਮਾਲਕਾ। ਤੇ ਆਪਾਂ ਸਮਾਨ ਧਰ ਲਏ ਸੀ ਇਹਦੇ ਵਿੱਚ ਪੈੜਾਂ, ਤੇ ਕਰਦੇ ਆ ਜਾ ਕੇ ਟੀਪ ਟੱਲੀ ਦਿਖਾਉਣੇ ਆ। ਲੈ ਫੜਾਓ ਬੰਝ। ਕਿਰਾਂ ਆਪਾਂ ਬੰਝ ਹੋਰ ਧਰਾਂਗੇ ਇੱਕ ਕਿ ਨਾ? ਇੱਕ ਹੋਰ ਧਰ ਦੇ। ਅਰੇ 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 ਅਰੇ, ਅੰਦਰ ਛੱਤ ਥੱਲੇ ਆ ਜਾਣਗੇ ਉਹ। ਇਹ ਟੰਬੇ ਆ ਗਏ ਆਪਣੇ ਗਲਤ, ਉਹ ਬੰਝ ਆ, ਬੰਝ ਆ ਗਏ ਗਲਤ, ਤੇ ਆਪਾਂ ਹੋਰ ਲੈਣ ਜਾਂਦੇ ਆ। ਉਹਨਾਂ ਅੰਦਰ ਛੱਤਾਂ ਦੇ ਨਾਲ ਟੱਚ ਹੋ ਗਏ, ਉਹ ਸੀਗੇ 12 ਫੁੱਟੇ ਤੇ ਛੱਤਾਂ 10 ਤੇ 11 ਕੁ ਤੇ ਹੁਣ ਛੋਟੇ ਲੈ ਕੇ ਆਉਣੇ ਤਿੰਨ ਆ। ਤੇ ਡਰਾਈਵਰ ਹੈਵੀ ਆ ਕੇ ਗਾਹਾਂ ਜਾ ਕੇ ਰੇਤੇ ਦੇ ਵਿੱਚ ਲੀਚੀ ਮਰਵਾ ਦੇ। ਚੱਲ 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 ਚੱਲ, ਓਏ ਆਈ ਓਏ, ਚੱਕ ਦੀ ਲੱਤਾਂ ਇੱਥੇ ਲੀਚੀ ਨਾ ਮਰਵਾ ਦੀ ਰੇਤੇ 'ਚ। ਇਹਦੇ ਬਾਂਝੇ ਬਲੌਗ ਪੈਂਦੀ ਆਪਣਾ।
ਆ ਮੂਲੀਆਂ ਦੇਖੋ ਦੋਸਤੋ, ਦੇਖ ਕਿੱਡੀਆਂ ਕਿੱਡੀਆਂ। ਇੱਕ ਮੂਲੀ ਹੋ ਗਈ 2-3 ਕਿਲੋ ਦੀ। ਆ ਦੇਖੀ ਲੈ, ਕਿੱਡੀਆਂ ਕਿੱਡੀਆਂ ਹੋਊਗੀਆਂ ਨਾ ਓਏ। ਦੇਖ, ਤੇ ਯਾਰ ਪੱਟੀ ਜਾਂਦਾ ਤੇ ਇਹ ਤਾਂ ਪੱਟੀ ਦੀ ਨਹੀਂ, ਪੱਟ ਕੇ ਦਿਖਾਈ। ਚੱਲ ਚੱਲ ਚੱਲ।
ਨਹੀਂ ਹਟੀ।
ਚੱਲ, ਮੂਲੀ ਨਹੀਂ ਪੱਟੀ ਦੀ। ਲੈ ਮੈਂ ਲਵਾਉਣਾ ਹੱਥ। ਉਹ ਤੁਹਾਡੀ ਕਿਆ ਇਹ ਓਡੀ ਇਹ ਨਿਕਲ ਗਈਆਂ ਸਾਰੀਆਂ ਨਾ, ਪੱਕ ਗਈਆਂ ਇਹ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਵਾਂ, ਆਹ ਤਾਂ ਮੂਲੀਆਂ ਸੀ। ਸੌਂਫ, ਸੌਂਫ ਨਹੀਂ ਦਿਖਾਈ ਸਾਨੂੰ ਕਿੱਦੇ ਦੀ ਹੈ ਨਾ ਹੋਵੇ। ਸੌਂਫ ਆ, ਧਨੀਆ ਦੇਖ, ਸੌਂਫ। ਇੱਕ ਸੌਂਫ ਲਾਇਆ ਕਰੋ ਤੁਸੀਂ ਸਾਰੇ। ਬਲੌਗਾਂ ਦੇ ਵਿੱਚ ਤਾਂ ਮੈਂ ਤੁਹਾਨੂੰ ਦੱਸਦੇ ਰਹਿੰਦਾ ਸੀ। ਹੁਣ ਇਹ ਨਾ ਇੱਥੇ ਲੱਗੂਗਾ, ਸੌਂਫ ਬਣ ਗਈ ਤੇ ਪੱਕਣੀ ਸ਼ੁਰੂ ਹੋਊ ਬਸ ਇਹ। ਤੇ ਇਹਨੇ ਫਲ ਚੱਕ ਰੱਖਿਆ ਉਹਦਾ, ਜੋ ਵੀ ਫਲ ਬੂਟੀ ਹੈ। ਤੇ ਆਹ ਧਨੀਆ, ਧਨੀਆ ਵੀ ਪੱਕਣ ਜਾ ਰਿਹਾ ਹੈਗਾ। ਧਨੀਏ ਨੂੰ ਸਭ ਤੋਂ ਵੱਧ ਨਾ ਤੇਲਾ ਪੈਂਦਾ ਹੁੰਦਾ ਅੱਜ ਕੱਲ੍ਹ ਆ ਕੇ ਧਨੀਏ ਨੂੰ। ਇਹਦੇ ਵਿੱਚ ਸਮੈਲ, ਵਾਸ਼ਨਾ ਬਹੁਤ ਘੈਂਟ ਆ ਰਹੀ ਹੈ। ਕਿਆ ਬਾਤ। ਤੇ ਮੂਲੀਆਂ ਨੂੰ ਦੇਖ ਕੇ ਹਾਸੀ ਆਉਂਦੀ ਹੈ ਮੈਨੂੰ, ਹਾਸੀ ਆਉਂਦੀ ਹੈ। ਤੇ ਲਸਣ ਹੋਰੀਆਂ। ਇੱਕ ਉਧਰ ਮੈਂ ਚੁਕੰਦਰ ਲਾ ਰੱਖਿਆ ਲਾਲ ਲਾਲ ਉਹ। ਪਹਿਲਾਂ ਅਸੀਂ ਇੱਥੇ ਚੀਰ ਕੇ ਹਟੇ ਸੀ, ਨਹੀਂ ਤੁਹਾਨੂੰ ਦਿਖਾ ਦਿੰਦੇ। ਹਾਂਜੀ ਦੋਸਤੋ, ਕਿਹੜਾ ਉਹ ਪਿੱਛੇ ਤੁਹਾਨੂੰ ਬਲੌਗਾਂ 'ਚ ਦਿਖਾਇਆ ਸੀ, ਆਪਾਂ ਛੱਤੜਾ ਤਿਆਰ ਕੀਤਾ ਸੀ ਨਾ ਆਹ। ਤੇ ਇਹਦੀ ਆਪਾਂ ਟੀਪਾ ਟੱਲੀ ਕਰਦੇ ਆਂ, ਆਪ ਹੀ ਦੇਖਦੇ ਆਂ। ਚੱਲ, ਤੇ ਆਹ ਪੈੜਾਂ ਚੱਕ ਕੇ ਲਿਆਏ, ਤੁਸੀਂ ਅੱਗੇ ਦੇਖਿਆ। ਤੇ ਮਸਾਲੇ ਵੀ ਰਲਾ ਕੇ ਤਿਆਰ ਕਰ ਲਏ ਤੇ ਪੈੜ ਲਾਤੀ। ਤੇ ਹੁਣ ਆਪਾਂ ਇਹ ਤੇ ਹੌਲੀ ਹੌਲੀ ਲੱਗੇ ਰਵਾਂਗੇ, ਕੱਛੂ ਵਾਲੀ ਚਾਲ, ਕੱਛੂ ਵਾਲੀ ਚਾਲ। ਇਹਦੇ ਉੱਤੇ ਕਰਦੇ ਆ ਕੋਈ ਹੱਥ ਪੋਚੀ, ਇਹਦੇ ਉੱਤੇ ਮਿੱਟੀ ਲਾਉਣੀ ਆ ਤੇ ਮਿੱਟੀ। ਹਾਂਜੀ ਦੋਸਤੋ, ਆਪਾਂ ਕਰਤਾ ਆਹ ਟੀਪ ਤੇ ਕਿੱਲ ਜੇ ਲਾ ਤੇ ਫਿਰਦੇ ਤੇ ਕੱਪੜਾ।
ਉਹ ਕੀ ਹੈਗਾ? ਬੰਦਾ ਹੀ ਥੱਲੇ ਬੈਠਾ, ਅੱਖਾਂ 'ਚ ਰੇਤਾ ਜਿਹਾ ਪਾਈ ਜਾਂਦਾ।
ਉਹ ਥੱਲੇ। ਥੱਲੇ ਕਿੱਧਰ ਫਿਰਦਾ? ਤੈਨੂੰ ਪਤਾ ਨਹੀਂ ਮਿਸਤਰੀ ਲੱਗ ਰਿਹਾ ਤਾਂ?
ਮਿਸਤਰੀ ਕੀ, ਮੈਂ ਥੱਲੋਂ ਗੱਟਿਆਂ ਤੋਂ 10 ਮਿੰਟ ਚੱਕੀ ਜਾਂਦਾ ਹੈਗਾ।
ਕਦੋਂ ਮਿਸਤਰੀ ਲੱਗਿਆ?
ਬੰਦਾ ਹੀ ਨਹੀਂ ਦਿਖਦਾ।
ਪਰਾਂ ਹੋ ਜਾ। ਕਦੋਂ ਮਿਸਤਰੀ ਲੱਗਿਆ ਹੋਵੇ, ਉਦੋਂ ਥੱਲੋਂ ਦੀ ਨਹੀਂ ਲੰਘੀਦਾ ਹੁੰਦਾ। ਆਪਾਂ ਤਾਹਾਂ ਵਾਲੀਆਂ ਅੱਧੀਆਂ ਅੱਧੀਆਂ ਕੰਧਾਂ ਲਾਹ ਲਈਆਂ। ਆਹ ਲਾ ਲਈ ਇੱਕ, ਉਹ ਕੰਧ ਲਾ ਲਈ 10 ਇੰਚੀ। ਤੇ ਇਹਦੇ ਉੱਤੇ ਨਾ ਇੱਕ ਕਿੱਲ ਜੇ ਲਾਏ ਆ, ਇਹ ਆਹ ਸੀ, ਇਹ ਦਿਖਾਉ ਖੜ੍ਹੇ ਦੀ ਹੋਣਗੇ ਤੁਹਾਨੂੰ। ਆਹ ਸੀ ਨਾ, ਇੱਕ ਆਹ ਸੀ, ਇੱਕ ਉਹ ਸੀ। ਤੇ ਘੱਟ ਆ ਗਿਆ ਮੁੜੇ ਜੇ ਨਾ, ਇਹ ਢੋਲੀ ਵਾਲੇ ਸੀ, ਸਪਰੇਅ ਵਾਲੀ ਪੁਰਾਣੀ ਦੇ, ਇਹ ਇਦਾਂ ਹੀ ਲਾਤੇ। ਤੇ ਦੱਸੋ ਕਾਹਦੇ ਖਾਤਰ ਲਾਏ ਆ ਇਹ?
ਮਿਸਤਰੀ ਵਾਲਾ ਕੰਮ ਜਾਰੀ ਹੈ, ਆਪਾਂ ਕਰੀ ਜਾਂਦੇ ਆ ਇਹ, ਤੇ ਕੱਲ੍ਹ ਨੂੰ ਵੀ ਕਰਾਂਗੇ। ਇਹ ਜਾਰੀ ਰਹੂਗਾ ਹਜੇ ਕਈ ਦਿਨ, ਕਿਉਂਕਿ ਬਾਹਰੋਂ ਵੀ ਟੀਪਾ ਟੱਲੀ ਕਰਨੀ ਹੈ, ਹਜੇ ਮੁਰੰਮਤ ਕਰਨੀ ਹੈ। ਪੈੜ ਇਧਰੋਂ ਲਈ ਪੱਟ, ਉਹਦਾ ਮੋਰੇ ਸਹੀ ਸੀ ਤੇ ਆਹ ਗਲਤ ਆਉਂਦੇ ਮੈਨੂੰ ਤਾਂ ਲੱਗਦਾ ਯਾਰ। ਇਹਨਾਂ ਦਾ ਕਾਫੀ ਗੈਪ ਹੈਗਾ ਮੋਰਿਆਂ ਦਾ ਤੇ ਪੈੜ ਸਹੀ ਆ ਨਹੀਂ ਰਹੀ। ਆਹ ਸਹੀ ਸੀ ਨੇੜੇ ਨੇੜੇ, ਆਹ ਨਹੀਂ ਆ ਰਹੇ ਸਹੀ। ਦੇਖਦੇ ਹਾਂ, ਚੱਲ ਮਾਰਦੇ ਹਾਂ ਮੱਥਾ। ਓਏ ਓਏ, ਪ੍ਰੈਸ਼ਰ ਦੇਖ ਹੈ ਹੈ। ਓਏ, ਟੀਪ ਤੇ ਪੈ ਗਿਆ ਤੂੰ। ਇਹ ਕਾਫੀ ਵਾਰ ਪਾਣੀ ਮਾਰਦਾ, ਕਾਫੀ ਵਾਰ। ਤੇ ਕੰਮ ਨਾਲ ਤਾਰ ਹੁਣ ਵੀ ਨਹੀਂ ਹੁੰਦੀ, ਪਤਾ ਨਹੀਂ ਕੀ ਹੋਇਆ ਇਹਨੂੰ। ਪੁਰਾਣਾ ਹੈ, ਪਤਾ ਨਹੀਂ ਕੀ ਚੱਕਰ ਹੋ ਗਿਆ ਇਹਨੂੰ। ਉਹ ਟੀਪ ਲੈ ਗਈ ਇੱਥੋਂ। ਹਾਂਜੀ ਦੋਸਤੋ, ਕਿਹੜੇ ਭਰਾਵਾਂ ਨੇ ਪਿਛਲੇ ਬਲੌਗ 'ਚ ਕਮੈਂਟ ਕੀਤੇ, ਉਹਨਾਂ ਦੇ ਨਾਮ: ਸਿੰਘ ਗੁਰਦੀਪ, ਉਹ ਵੀਰ ਦਾ ਧੰਨਵਾਦ ਕਰਦੇ ਆਂ ਕਮੈਂਟ ਕਰਨ ਖਾਤਰ ਸਿੰਘ ਗੁਰਦੀਪ ਦਾ। ਅਗਲੇ ਭਰਾ ਆਪਣੇ ਭੁਪਿੰਦਰ ਸਿੰਘ, ਉਹਨਾਂ ਨੇ ਕਮੈਂਟ ਕੀਤਾ, ਸ਼ੁਕਰੀਆ। ਸਿਮਰਜੀਤ ਸਿੱਧੂ ਤਾਰੂਆਣਾ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆਂ ਸਿਮਰਜੀਤ ਦਾ ਕਮੈਂਟ ਕਰਨ ਖਾਤਰ। ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆਂ ਕਮੈਂਟ ਕੀਤਾ। ਤਸਵਿੰਦਰ ਸਿੰਘ ਬੜੈਚ, ਇਹ ਵੀਰ ਦਾ ਵੀ ਧੰਨਵਾਦ ਕਰਦੇ ਆਂ ਤਸਵਿੰਦਰ ਸਿੰਘ ਦਾ ਕਮੈਂਟ ਕਰਨ ਖਾਤਰ। ਤੇ ਉਮੀਦ ਆ ਤੁਸੀਂ ਇੱਦਾਂ ਹੀ ਪਿਆਰ ਬਣਾਈ ਰੱਖੋਗੇ। ਹੁਣ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।